ਕਬੱਡੀ ਪਾਈ ਹੈ ਚਾਰ ਜਾਫੀਆਂ ਵਿੱਚੋਂ ਸੰਗਾ ਬਾਜਵਾ, ਧਾਲੀਵਾਲ ਪੈਟ ਸ਼ਾਪ ਵਾਲੇ ਤੇ ਧਰਮਿੰਦਰ ਰੌਂਦਾ ਜੀ, ਇਹਨਾਂ ਦਾ ਵੀ ਨਕੋਦਰ ਲਈ ਵੱਡੀ ਸਪੋਰਟ।
ਕਬੱਡੀ ਕਹਿੰਦੇ ਇਸ ਵੇਲੇ ਚਿੱਤਪਾਲ ਦੀ ਪੈ ਰਹੀ ਹੈ। ਇਹ ਠਾ ਠਾ ਹੋਈ ਜਾਂਦੀ ਹੈ। ਇਹ ਧਰਤੀ ਕਿਵੇਂ ਸੈਦੋਵਾਲ ਦੀ ਹੈ। ਸੋਨੀ ਦੀ ਰੇਡ ਪੈ ਰਹੀ ਹੈ।
ਜਿਹੜਾ ਜੱਗੇ ਦਾ ਲੱਖ ਰੁਪਇਆ ਵੀ ਸਤਕਰਨ ਅਮਰੀਕ ਵੜੈਚ ਉਹਨਾਂ ਵੱਲੋਂ ਪੁੱਜ ਗਿਆ। ਸਾਹਮਣੇ ਟੱਕਰ ਸਿਰੇ ਦੀ, ਚਿੱਤਪਾਲ ਤੇ ਸੋ ਸੋ ਸੋੜ ਬੱਲੇ ਬੱਲੇ ਕਰਵਾਈ ਜਾਂਦਾ ਏ। ਐਨ ਮੁੰਡਾ ਸਿਰਾ ਲਾਈ ਜਾਂਦਾ ਏ। ਰੁੜਕੀ ਦੇ ਸੋਹਣ ਦਾ, ਸਰਾਲੇ ਦੇ ਬਿੰਦੂ ਦਾ ਮਾਣ ਵਧਾਈ। ਧਾਵੀ ਦਾ ਬੋਲਿਆ ਹੈ ਧਾਵਾ, ਚੱਕ ਸਾਬੂ ਵਾਲਾ, ਚੱਕ ਸਾਬੂ ਵਾਲਾ, ਚੱਕ ਸਾਬੂ ਵਾਲਾ। ਪੰਪ ਪੰਪ ਨਿਕਲਦਾ ਕਰੰਟ। ਵਾਹ ਓਏ ਗੱਭਰੂ ਐ, ਸਿਰਾ ਓਏ ਗੱਭਰੂ ਐ, ਸਿਰਾ ਓਏ ਗੱਭਰੂ ਐ, ਸਿਰਾ ਓਏ ਗੱਭਰੂ ਐ। ਸੈਦੋਵਾਲ।